नमस्कार। आज की एक खास खबर आप देख रहे हैं YGTV channel पर हमारे संवाददाता विजय शर्मा जी के विशेष सहयोग से। पठानकोट के ताजपुर गांव में पति ने पत्नी की हत्या की, मामूली कहासुनी बनी खूनी वारदात की वजह। पठानकोट, 10 जून। पठानकोट के नजदीकी गांव ताजपुर में उस समय सनसनी फैल गई जब एक पति ने मामूली कहासुनी के बाद गुस्से में आकर अपनी पत्नी की तेजधार हथियार से हत्या कर दी। घटना के बाद पूरे गांव में दहशत का माहौल बन गया। स्थानीय लोगों के अनुसार झगड़े के बाद आरोपी पति ने तेजधार हथियार से महिला के सिर पर हमला किया, जिससे वह गंभीर रूप से घायल हो गई। महिला को तुरंत निजी अस्पताल ले जाया गया, जहां डॉक्टरों ने उसे मृत घोषित कर दिया। अस्पताल प्रशासन ने पुलिस को सूचना दी, जिसके बाद थाना डिवीजन नंबर 2 की टीम मौके पर पहुंची और शव को कब्जे में लेकर सरकारी अस्पताल में पोस्टमार्टम के लिए भेज दिया। इस संबंध में जानकारी देते हुए थाना प्रभारी ने बताया कि उन्हें सुबह सूचना मिली थी कि एक महिला की हत्या कर दी गई है। जांच के दौरान मृतका के भाई के बयान पर आरोपी पति के खिलाफ मामला दर्ज कर लिया गया है और पुलिस ने आगे की कानूनी कार्रवाई शुरू कर दी है। पुलिस मामले की गहराई से जांच कर रही है।
ਇਹ ਇਹਨਾਂ ਦਾ ਕੀ ਨਾਮ ਔਰ ਕੀ ਲੱਗਦਾ ਤੁਹਾਡੇ?
ਮੇਰੇ ਸਿਸਟਰ ਲੱਗਦੇ, ਸੱਤਾ ਦੇਵੀ ਨਾਂ ਸੀ ਇਹਦਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਆ ਲੜਾਈ ਹੋਈ ਆ। ਮੈਨੂੰ ਫੋਨ ਗਿਆ, ਮੈਂ ਕਿਹਾ ਚੱਲ ਮਾਰਨਾ ਹੁਣੇ ਹੀ। ਮੈਂ ਜਦੋਂ ਨੂੰ ਆਇਆ, ਉਹਨੂੰ ਦੁਨੀਆ ਉੱਜੜ ਗਈ ਤੇ ਮੈਂ ਕੀ ਕਰਨਾ ਇੱਥੇ।
ਕਿਸ ਤਰ੍ਹਾਂ ਡੈਥ ਹੋਈ ਹੈ?
ਦਾਤ ਮਾਰਿਆ ਸਿਰ ਚ ਉਹਨੂੰ।
ਕਿੰਨੇ ਮਾਰੇ?
ਕਿਹਨਾਂ ਵੱਲੋਂ?
ਉਹਦੇ ਘਰ ਵਾਲੇ ਵੱਲੋਂ।
ਕੋਈ ਲੜਾਈ ਝਗੜਾ ਸੀ? ਕਿਸ ਚੀਜ਼ ਨੂੰ ਲੈ ਕੇ?
ਕੱਲ ਦੀ ਕੋਈ ਲੜਾਈ ਨਹੀਂ। ਕੱਲ ਅਸੀਂ ਆਏ ਹੋਏ ਸੀ ਇਹਦੇ ਕੋਲ, ਬੜੇ ਵਧੀਆ ਸ਼ਾਂਤ ਨਾਲ ਰਹਿਣ ਦੇ। ਸਵੇਰੇ 5 ਵਜੇ ਨਾਲ ਜਦੋਂ ਫੋਨ ਕੀਤਾ, ਉਦੋਂ ਕਹਿੰਦੀ, ਭਾਜੀ ਮੈਨੂੰ ਬਚਾ ਲਓ। ਮੈਂ ਦੌੜਿਆ ਇੱਧਰ ਨੂੰ ਤੇ ਮੇਰੇ ਆਂਦੇ ਨੂੰ ਦੁਨੀਆ ਉੱਜੜ ਗਈ ਭਰਾ।
ਕਿੰਨੇ ਕੁ ਚਿਰ ਹੋਇਆ ਸ਼ਾਦੀ ਹੋਏ ਨੂੰ?
14 ਚ ਹੋਇਆ ਵਿਆਹ ਉਹਨਾਂ ਦਾ।
ਤੇ ਕਿੰਨੇ ਕੁ ਬੱਚੇ ਹੈਗੇ ਉਹਨਾਂ ਦੇ?
ਬੱਚੇ ਤਿੰਨ ਬੱਚੇ ਆ, 5 ਸਾਲ 5 ਮਹੀਨਿਆਂ ਦਾ ਮੁੰਡਾ ਛੋਟਾ, ਦੋ ਬੇਟੀਆਂ ਵੱਡੀਆਂ।
ਪਹਿਲਾਂ ਵੀ ਮਾਰਦਾ ਸੀ?
ਪਹਿਲਾਂ ਜਦੋਂ ਬੱਚਾ ਬੁੱਚੀ ਕੋਈ ਨਹੀਂ ਸੀ, ਉਦੋਂ ਮਾਰਦਾ ਰਿਹਾ ਤੇ ਕੁੜੀ ਸਾਡੇ ਨਾਲ ਸ਼ੇਅਰ ਹੀ ਨਹੀਂ ਕਰਦੀ ਜੀ ਗੱਲ ਵੀ ਚਲੋ ਆਪਣਾ ਟਾਈਮ ਕੱਢੀ ਜਾਓ। ਜਦੋਂ ਬੇਟੀ ਵੱਡੀ ਹੋਈ ਤੇ ਫਿਰ ਇਹਨੂੰ ਮਤਲਬ ਵਧੀਆ ਰਹਿਣ ਲੱਗ ਪਏ ਆਪਾਂ ਚੋਂ।
ਘਰ ਵਾਲੇ ਦਾ ਕੀ ਨਾਮ ਹੈ?
ਬਲਰਾਮ।
ਕੀ ਕੰਮ ਕਰਦੇ?
ਮੋਟਰਸਾਈਕਲ ਦੀ ਰਿਪੇਅਰ ਕਰਦਾ ਰਿਹਾ।
ਕਿਹੜੀ ਜਗ੍ਹਾ?
ਅਕਾਲਗੜ੍ਹ ਹੀ ਪੈਂਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਨੂੰ ਇਨਸਾਫ ਚਾਹੀਦਾ ਜੀ, ਠੀਕ ਹੈ ਨੀ?
ਅੱਜ ਸਵੇਰੇ ਕਰੀਬ 9 ਕੁ ਵਜੇ ਰੰਧਾਵਾ ਹਸਪੀਟਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਉੱਥੇ ਇੱਕ ਪੇਸ਼ੈਂਟ ਜਿਹਦਾ ਨਾਮ ਸਵਿਤਾ ਦੇਵੀ ਹੈਗਾ, ਜੋ ਪਿੰਡ ਤਾਜਪੁਰ ਦੀ ਰਹਿਣ ਵਾਲੀ ਹੈ, ਇਸ ਔਰਤ ਦੇ ਉੱਤੇ ਇੱਕ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ, ਜਿਹਦੇ ਕਰਕੇ ਕਿ ਇਹਦੀ ਮੌਤ ਹੋ ਗਈ ਸੀਗੀ। ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ। ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ, ਪਿਤਾ, ਭਰਾ ਸੋਹਣ ਲਾਲ, ਉਹਦੇ ਬਿਆਨਾਂ ਦੇ ਮੁਕੱਦਮਾ ਦਰਜ ਜੋ ਕੀਤਾ ਗਿਆ, ਉਹ ਇਸੀ ਔਰਤ ਦਾ ਹਸਬੰਡ ਹੈਗਾ ਜਿਹਦਾ ਨਾਂ ਕਿ ਬਲਰਾਮ ਹੈਗਾ। ਉਹਨਾਂ ਨੇ ਉਹਦੇ ਤੇ ਐਲੀਗੇਸ਼ਨ ਲਾਏ ਨੇ ਕਿ ਬਲਰਾਮ ਨੇ ਹੀ ਤੇਜ਼ ਹਥਿਆਰ ਨਾਲ ਉਹਦੀ ਭੈਣ ਦਾ ਕਤਲ ਕੀਤਾ, ਜਿਹਦੇ ਕਰਕੇ ਕਿ ਇਹਦੇ ਜਿਹੜਾ ਬਲਰਾਮ, ਜਿਹੜਾ ਲੜਕੀ ਦਾ ਪਤੀ ਹੈਗਾ, ਇਹਦੇ ਖਿਲਾਫ 103 ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ।
ਤਾਂ ਕਿਸ ਚੀਜ਼ ਨੂੰ ਲੈ ਕੇ ਜਿਹੜਾ ਲੜਾਈ ਝਗੜਾ ਹੋਇਆ ਜਾਂ ਮਾਰਿਆ?
ਬਲਰਾਮ ਜਿਹੜਾ ਹੈਗਾ, ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਵੱਲੋਂ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ, ਉਹ ਤਫਤੀਸ਼ ਵਿੱਚ ਸਾਹਮਣੇ ਆ ਜਾਣਗੇ।